ਅਤੇ ਰਾਤੋਂ ਰਾਤ ਸੜਕ ਦਾ ਨਿਰਮਾਣ ਹੋਣ ਤੇ ਆਪ ਕੌਂਸਲਰ ਨੇ ਉਠਾਏ ਸਵਾਲ, ਵੱਡਾ ਘਪਲਾ ਹੋ ਸਕਦਾ ਹੈ, ਲਾਏ ਦੋਸ਼। ਦੱਸ ਦਈਏ ਕਿ ਖੰਨਾ ਦੇ ਅਮਲੋਹ ਰੋਡ ਤੇ ਤਿੰਨ ਕਲੋਨੀਆਂ ਨੂੰ ਫਾਇਦਾ ਪਹੁੰਚਾਉਣ ਲਈ ਰਾਤੋਂ ਰਾਤ ਸੜਕ ਦਾ ਕਰ ਦਿੱਤਾ ਗਿਆ ਨਿਰਮਾਣ। ਹੈਰਾਨੀ ਦੀ ਗੱਲ ਇਹ ਹੈ ਕਿ ਏਡੀਸੀ ਦੀ ਮਨਾਹੀ ਦੇ ਬਾਵਜੂਦ ਸੜਕ ਦਾ ਨਿਰਮਾਣ ਕਰਵਾਇਆ ਗਿਆ। ਸਵੇਰੇ ਜਦੋਂ ਸੜਕ ਬਣ ਰਹੀ ਦੇਖੀ ਤਾਂ ਆਮ ਆਦਮੀ ਪਾਰਟੀ ਦੇ ਕੌਂਸਲਰ ਸੁਖਮਨਜੀਤ ਸਿੰਘ ਨੇ ਮੌਕੇ ਤੇ ਪਹੁੰਚ ਕੇ ਇਸ ਦਾ ਵਿਰੋਧ ਕੀਤਾ ਅਤੇ ਵੱਡੇ ਘਪਲੇ ਦਾ।
ਆ ਰਾਤੋਂ ਰਾਤ ਜਿਹੜਾ ਕੰਮ ਆ, ਇਹ ਹੋ ਗਿਆ। ਆ ਸਾਰਾ ਕੰਮ ਜਿਹੜਾ ਰਾਤੋਂ ਰਾਤ ਹੋ ਗਿਆ, ਇਹ ਪਤਾ ਨਹੀਂ ਕਿਹਦੀ ਮਿਲੀ ਭੁਗਤ ਨਾਲ ਚੱਲ ਰਿਹਾ ਕੰਮ, ਕਿਹਦੀ ਮਿਲੀ ਭੁਗਤ ਨਾਲ ਚੱਲ ਰਿਹਾ ਕੰਮ। ਇਹ ਸਮਝ ਤੋਂ ਬਾਹਰ ਆ ਕਿ ਕੁੱਤੀ ਚੋਰਾਂ ਨਾਲ ਰਲੀ ਹੋਈ ਆ ਜਾਂ ਚੋਰ ਇਹ ਕੁੱਤੀ ਦੇ ਨਾਲ ਨੇ।
ਸਹੀ ਆ, ਤੁਸੀਂ ਦੱਸਿਆ ਮੈਨੂੰ। ਮੈਂ ਕੰਸਰਨ ਠੇਕੇਦਾਰ ਨੂੰ ਤੇ ਕੰਸਰਨ ਸਟਾਫ ਨੂੰ ਡਾਇਰੈਕਸ਼ਨ ਦੇ ਦਿੱਤੀ ਹੈ ਜੀ। ਉਹ ਕੰਮ ਇਮੀਡੀਏਟਲੀ ਸਟਾਪ ਹੋ ਗਿਆ, ਸਟਾਪ ਕਰਤਾ ਔਰ ਜੋ ਵੀ ਕਾਰਵਾਈ ਹੋਏਗੀ ਠੇਕੇਦਾਰ ਤੇ ਉਸੇ ਕਰਾਂਗੇ।
ਜਿਹੜੀ ਸੜਕ ਬਣ ਗਈ, ਫਿਰ ਉਹਦਾ ਕੀ ਕਰਾਂਗੇ?
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਖੰਨਾ ਵਿੱਚ ਕਾਂਗਰਸ ਦਾ ਨਗਰ ਕੌਂਸਲ ਤੇ ਕਬਜ਼ਾ ਅਤੇ ਰਾਤੋਂ ਰਾਤ ਸੜਕ ਦਾ ਨਿਰਮਾਣ ਹੋਣ ਤੇ ਆਪ ਕੌਂਸਲਰ ਨੇ ਉਠਾਏ ਸਵਾਲ, ਵੱਡਾ ਘਪਲਾ ਹੋ ਸਕਦਾ ਹੈ, ਲਾਏ ਦੋਸ਼। ਦੱਸ ਦਈਏ ਕਿ ਖੰਨਾ ਦੇ ਅਮਲੋਹ ਰੋਡ ਤੇ ਤਿੰਨ ਕਲੋਨੀਆਂ ਨੂੰ ਫਾਇਦਾ ਪਹੁੰਚਾਉਣ ਲਈ ਰਾਤੋਂ ਰਾਤ ਸੜਕ ਦਾ ਕਰ ਦਿੱਤਾ ਗਿਆ ਨਿਰਮਾਣ। ਹੈਰਾਨੀ ਦੀ ਗੱਲ ਇਹ ਹੈ ਕਿ ਏਡੀਸੀ ਦੀ ਮਨਾਹੀ ਦੇ ਬਾਵਜੂਦ ਸੜਕ ਦਾ ਨਿਰਮਾਣ ਕਰਵਾਇਆ ਗਿਆ। ਸਵੇਰੇ ਜਦੋਂ ਸੜਕ ਬਣ ਰਹੀ ਦੇਖੀ ਤਾਂ ਆਮ ਆਦਮੀ ਪਾਰਟੀ ਦੇ ਕੌਂਸਲਰ ਸੁਖਮਨਜੀਤ ਸਿੰਘ ਨੇ ਮੌਕੇ ਤੇ ਪਹੁੰਚ ਕੇ ਇਸ ਦਾ ਵਿਰੋਧ ਕੀਤਾ ਅਤੇ ਵੱਡੇ ਘਪਲੇ ਦਾ ਸ਼ੱਕ ਪ੍ਰਗਟਾਇਆ ਅਤੇ ਉੱਚ ਪੱਧਰੀ ਜਾਂਚ ਦੀ ਮੰਗ ਕਰ ਦਿੱਤੀ ਗਈ। ਵਿਰੋਧ ਨੂੰ ਦੇਖਦਿਆਂ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਬਾਕੀ ਕੰਮ ਵੀ ਬੰਦ ਕਰਵਾ ਦਿੱਤਾ। ਮਾਮਲਾ ਸਤਾਈ ਲੱਖ ਰੁਪਏ ਦੇ ਟੈਂਡਰ ਨੂੰ ਲੈ ਕੇ ਵਿਵਾਦ। ਖੰਨਾ ਦੇ ਅਮਲੋਹ ਰੋਡ ਤੇ ਸਨ ਸਿਟੀ ਦੇ ਨਾਲ ਲੱਗਦੀ ਕਰੀਬ ਅੱਧਾ ਕਿਲੋਮੀਟਰ ਸੜਕ ਦਾ ਮਸਲਾ ਕਾਫੀ ਸਮੇਂ ਤੋਂ ਗਰਮਾ ਰਿਹਾ ਹੈ। ਇਸ ਦੇ ਨਿਰਮਾਣ ਲਈ ਸਤਾਈ ਲੱਖ ਰੁਪਏ ਦਾ ਟੈਂਡਰ ਪਾਸ ਕੀਤਾ ਗਿਆ ਸੀ, ਪਰ ਇਸ ਸੰਬੰਧੀ ਸ਼ਿਕਾਇਤ ਕਰਨ ਤੋਂ ਬਾਅਦ ਏਡੀਸੀ ਨੇ ਫਿਲਹਾਲ ਸੜਕ ਦਾ ਕੰਮ ਰੋਕ ਦਿੱਤਾ ਸੀ, ਪਰ ਨਗਰ ਕੌਂਸਲ ਵੱਲੋਂ ਰਾਤੋਂ ਰਾਤ ਸੜਕ ਬਣਾ ਦਿੱਤੀ ਗਈ। ਕੌਂਸਲਰ ਸੁਖਮਨਜੀਤ ਸਿੰਘ ਨੇ ਦੱਸਿਆ ਕਿ ਸ਼ਹਿਰ ਦੇ ਕਈ ਇਲਾਕੇ ਅਜਿਹੇ ਹਨ ਜਿੱਥੇ ਕਈ ਸਾਲਾਂ ਤੋਂ ਸੜਕਾਂ ਦਾ ਨਿਰਮਾਣ ਨਹੀਂ ਹੋਇਆ, ਲੋਕ ਪਰੇਸ਼ਾਨ ਹੋ ਰਹੇ ਹਨ, ਪਰ ਅਮਲੋਹ ਰੋਡ ਤੇ ਸਨ ਸਿਟੀ ਅਤੇ ਦੋ ਹੋਰ ਕਲੋਨੀਆਂ ਨੂੰ ਜਾਣ ਵਾਲੀ ਸੜਕ ਦਾ ਵੱਡਾ ਹਿੱਸਾ ਬਣਾ ਦਿੱਤਾ ਗਿਆ। ਇਹ ਸੜਕ ਕਲੋਨਾਈਜ਼ਰਾਂ ਨੂੰ ਫਾਇਦਾ ਪਹੁੰਚਾਉਣ ਲਈ ਬਣਾਈ ਗਈ। ਇਸ ਮਾਰਗ ਤੇ ਬਣੀਆਂ ਕਲੋਨੀਆਂ ਬਿਨਾਂ ਮਨਜ਼ੂਰੀ ਤੋਂ ਹਨ। ਇਹਨਾਂ ਵੀਰਾਨ ਕਲੋਨੀਆਂ ਨੂੰ ਲਾਭ ਪਹੁੰਚਾਉਣ ਲਈ ਨਗਰ ਕੌਂਸਲ ਨੇ ਸੜਕ ਦੀ ਗਲਤ ਉਸਾਰੀ ਕੀਤੀ ਹੈ, ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਕੌਂਸਲਰ ਨੇ ਕਿਹਾ ਕਿ ਅਜਿਹੀਆਂ ਗੈਰ ਕਾਨੂੰਨੀ ਗਤੀਵਿਧੀਆਂ ਗਤੀਵਿਧੀਆਂ ਨੂੰ ਨੱਥ ਪਾਉਣ ਪਾਈ ਜਾਵੇ। ਇਹ ਸਾਰਾ ਕੁਝ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਧਿਆਨ ਵਿੱਚ ਲਿਆਇਆ ਜਾਵੇਗਾ। ਦੂਜੇ ਪਾਸੇ ਐਮਈ ਮੁਕੇਸ਼ ਕੁਮਾਰ ਨਗਰ ਕੌਂਸਲ ਦਾ ਕਹਿਣਾ ਕਿ ਅਸੀਂ ਕੰਮ ਰੁਕਵਾ ਦਿੱਤਾ ਹੈ, ਕਾਰਵਾਈ ਕਰਾਂਗੇ। ਮੁਕੇਸ਼ ਕੁਮਾਰ ਨੇ ਦੱਸਿਆ ਕਿ ਇਹ ਮਸਲਾ ਉਹਨਾਂ ਦੇ ਧਿਆਨ ਵਿੱਚ ਆਇਆ ਹੈ, ਸੜਕ ਦਾ ਬਾਕੀ ਕੰਮ ਰੋਕ ਦਿੱਤਾ ਗਿਆ ਹੈ, ਜਾਂਚ ਕਰਕੇ ਕਾਰਵਾਈ ਕਰਨਗੇ।
ਮੈਂ ਤੁਹਾਡੇ ਮਾਧਿਅਮ ਨਾਲ ਪਹਿਲਾਂ ਵੀ ਅਮ, ਜਿਹੜੀ ਕਮੇਟੀ ਦੀ ਮਹੀਨਾਵਾਰ ਮੀਟਿੰਗ ਸਾਡੀ ਹੁੰਦੀ ਆ, ਉਹਦੇ ਵਿੱਚ ਇਹ ਮੁੱਦਾ ਚੁੱਕਿਆ ਸੀਗਾ ਵੀ ਜਿਹੜੀ ਇਹ ਸਨ ਸਿਟੀ ਨੂੰ ਸਾਈਡ ਤੋਂ ਜਾਂਦੀ ਆ, ਗਲਵੱਡੀ ਵਾਲੀ ਸਾਈਡ ਨੂੰ, ਆਪਣੇ ਛੋਟੇ ਖੰਨੇ ਵਾਲੀ ਸਾਈਡ ਨੂੰ ਜਾਂਦੀ ਆ, ਖਟੜੇ ਵਾਲੀ ਅ, ਪੈਂਦੀ ਆ, ਗਲਵੱਡੀ ਸਾਈਡ ਆ ਤੇ ਆ ਖੰਨਾ ਹੀ ਸਾਈਡ ਆ ਜੀ। ਆਹ ਜਿਹੜੀ ਗਲੀ ਦਾ ਮੈਂ ਮੁੱਦਾ ਚੱਕਿਆ ਸੀ ਪਹਿਲਾਂ ਵੀ ਇਹ ਨਜਾਇਜ਼ ਤੌਰ ਤੇ ਬਣਾਈ ਜਾ ਰਹੀ ਆ, ਤੇ ਉਸ ਦਿਨ ਇਹ ਕੰਮ ਜਿਹੜਾ ਰਾਤੋਂ ਰਾਤ, ਤੁਸੀਂ ਤੁਹਾਨੂੰ ਦਿਖਾਓ ਜੀ ਮਾੜਾ ਜਿਹਾ, ਆਹ ਰਾਤੋਂ ਰਾਤ ਜਿਹੜਾ ਕੰਮ ਆ ਇਹ ਹੋ ਗਿਆ। ਆ ਸਾਰਾ ਕੰਮ ਜਿਹੜਾ ਰਾਤੋਂ ਰਾਤ ਹੋ ਗਿਆ, ਇਹ ਪਤਾ ਨਹੀਂ ਕਿਹਦੀ ਮਿਲੀ ਭੁਗਤ ਨਾਲ ਚੱਲ ਰਿਹਾ ਕੰਮ, ਕਿਹਦੀ ਮਿਲੀ ਭੁਗਤ ਨਾਲ ਚੱਲ ਰਿਹਾ ਕੰਮ, ਇਹ ਸਮਝ ਤੋਂ ਬਾਹਰ ਆ ਕਿ ਕੁੱਤੀ ਚੋਰਾਂ ਨਾਲ ਰਲੀ ਹੋਈ ਆ ਜਾਂ ਚੋਰ ਇਹ ਕੁੱਤੀ ਦੇ ਨਾਲ ਨੇ। ਆਹ ਸਾਈਡਾਂ ਦੀ ਰੋਡ ਗਲੀਆਂ ਦਾ ਮੁੱਦਾ ਪਹਿਲਾਂ ਮੇਰੇ ਕਿਸੇ ਦੋਸਤ ਨੇ ਚੱਕਿਆ ਹੋਊਗਾ ਪਹਿਲਾਂ ਵੀ ਇਹ ਆਹ ਜਿਹੜੀ ਰੋਡ ਗਲੀਆਂ ਦੇ ਵਿੱਚ ਪਾਈਪ ਪਾਈ ਹੋਈ ਆ, ਉਹ ਨਿਹਾਇਤ ਹੀ ਘਟੀਆ ਕਿਸਮ ਦੀ ਪਾਈਪ ਪਾਈ ਗਈ ਆ। ਉਹ ਵੀ ਇੱਕ ਇੱਕ ਪੰਦਰਾਂ ਵੀਹ ਦਿਨ ਮਹੀਨਾ ਕੰਮ ਰੋਕ ਕੇ ਇਹ ਚਲਾਤਾ ਦੁਬਾਰਾ। ਇਹਦੇ 'ਚ ਪਾਈਪ ਕੋਈ ਨਹੀਂ ਬਦਲੀ ਗਈ, ਜੇ ਹੋਵੇ ਤਾਂ ਆਪਾਂ ਇਹਨੂੰ ਚੈੱਕ ਕਰਵਾ ਸਕਦੇ ਹਾਂ। ਸੇਮ ਉਹੀ ਪਾਈਪ ਆ ਜਿਹੜੀ ਪਹਿਲਾਂ ਪਾਈ ਸੀਗੀ। ਤੇ ਮੇਰੀ ਤਾਂ ਪਹਿਲਾਂ ਏਡੀਸੀ ਸਾਹਿਬ ਨੇ ਵੀ ਆਰਡਰ ਦਿੱਤੇ ਹੋਏ ਨੇ ਮੇਰੇ ਖਿਆਲ 'ਚ ਇਹਦੇ ਵੀ ਇਹਨੂੰ ਬੰਦ ਕਰਾਇਆ ਜਾਵੇ, ਕੰਮ ਨੂੰ ਪਟਿਆ ਜਾਵੇ।
ਤੇ ਜਾਂਦੀ ਕਿੱਥੇ ਸੜਕ ਇਹ?
ਇਹ ਇੱਥੋਂ ਅਹ, ਅਮਲੋਹ ਰੋਡ ਤੋਂ ਜੀ ਇਹ ਖਟੜੇ ਨੂੰ ਨਿਕਲੇ ਸਿੱਧੀ ਇਹ।
ਤੇ ਕਿੰਨੀ ਕੁ ਆਬਾਦੀ ਹੈ ਜਿਹੜੀ ਅਹ, ਇਸ ਵਾਰਡ ਦੀ ਹੈ?
ਆਬਾਦੀ ਤਾਂ ਕੁਝ ਵੀ ਹੈ ਨਹੀਂ ਜੀ। ਆਬਾਦੀ ਕਿਹੜੀ ਹੈ ਜੀ? ਕਿਤੇ ਟਾਮਾ ਟਾਮਾ ਘਰ ਉੱਥੇ ਪਾਤਾ, ਜਿੱਥੇ ਕੰਮ ਹੋਣ ਵਾਲਾ ਉੱਥੇ ਤਾਂ ਵਿਕਾਸ ਹੋ ਨਹੀਂ ਰਿਹਾ ਜੀ। ਜਿੱਥੇ ਵਿਕਾਸ ਦੀ ਲੋੜ ਆ ਉੱਥੇ ਹੋ ਨਹੀਂ ਰਿਹਾ। ਇੱਥੇ ਕਿਹੜਾ ਘਰ ਆ? ਤੁਸੀਂ ਨਿਗਾਹ ਮਾਰੋ ਉੱਥੋਂ ਕਿਹੜੇ ਕਿਹੜੇ ਘਰ ਨੇ ਜੀ? ਇਹ ਸਾਰਾ ਖਾਲੀ ਪਿਆ ਏਰੀਆ।
ਤੇ
ਇਹ ਤਾਂ ਮਹਿਜਾ ਕਲੋਨੀ ਇੱਕ ਹੈਗੀ ਸਿਲਵਰ ਸਿਟੀ, ਇਹਨੂੰ ਮਤਲਬ ਕਿ ਅਹ, ਅਹ, ਫਾਇਦਾ ਪਹੁੰਚਾਉਣ ਲਈ ਕੁਝ ਲੋਕਾਂ ਨੇ ਜਿਹੜੇ ਇੱਥੇ ਪਲਾਟ ਲੈ ਲਏ ਜਾਂ ਕਿਵੇਂ ਕਰ ਲਿਆ ਵੀ ਆਪਦੇ ਰੇਟ ਵਧਾਉਣ ਲਈ ਸਿਰਫ ਇਹ ਕੰਮ ਇਸ ਇਸ ਤਰੀਕੇ ਨਾਲ ਕਰਿਆ ਜਾ ਰਿਹਾ।
ਤੇ ਹੁਣ ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਮੰਗ ਕਰਦਾ ਵੀ ਨਜਾਇਜ਼ ਕੰਮਾਂ ਨੂੰ ਰੋਕਿਆ ਜਾਵੇ ਜੀ। ਬਸ ਜਿਹੜਾ ਹੈਗਾ ਵੀ ਨਜਾਇਜ਼ ਕੰਮ ਤਾਂ ਹੋਣੇ ਨਹੀਂ ਚਾਹੀਦੇ ਬਿਲਕੁਲ ਵੀ। ਅਹ ਸਰਕਾਰ ਆ ਮਾ- ਸਾਡੀ ਪੰਜ- ਪੰਜਾਬ ਸਰਕਾਰ, ਮਾਨ ਸਾਹਿਬ ਦੀ ਸਰਕਾਰ ਆ, ਇਹ ਤਾਂ ਅਸੀਂ ਕਹਿੰਦੇ ਆ ਵੀ ਕੋਈ ਨਜਾਇਜ਼ ਕੰਮ ਹੋਣਾ ਨਹੀਂ, ਨਾ ਕਰਨਾ ਨਾ ਕਰਨ ਦੇਣਾ ਕਿਸੇ ਨੂੰ। ਇਹ ਨਜਾਇਜ਼ ਕੰਮ ਜਿਹੜੇ ਹੋ ਰਹੇ ਨੇ, ਮਾਨ ਸਾਹਿਬ ਤੱਕ ਗੱਲ ਪਹੁੰਚਾਈ ਜਾਵੇ ਵੀ ਕਿਹੜੇ ਕਿਸ ਆਧਾਰ ਤੇ ਕੰਮ ਹੋ ਰਹੇ ਨੇ ਜੀ। ਇਹ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਜਾਵੇ ਜੀ।
ਇੱਕ ਨਾ ਅਮਲੋਹ ਰੋਡ 'ਤੇ ਇੱਕ ਸੜਕ ਬਣ ਰਹੀ ਹੈ ਜੀ, ਉੱਥੇ ਪਹਿਲਾਂ ਰੋਕਤਾ ਸੀ, ਏਡੀਸੀ ਸਾਹਿਬ ਨੇ ਆਰਡਰ ਕੀਤਾ ਸੀ ਜਾਂਚ ਹੋ ਕੇ ਪਾਈਪਾਂ ਵਗੈਰਾ ਚੈੱਕ ਕੀਤੀ ਜਾਣ ਤੇ ਠੇਕੇਦਾਰ 'ਤੇ ਕਾਰਵਾਈ ਕੀਤੀ ਹੈ ਜਿਹਨੇ ਅਣਗਹਿਲੀ ਕੀਤੀ ਹੈ, ਪਰ ਇਹਦਾ ਕੁਛ ਨਹੀਂ ਹੋਇਆ ਜੀ। ਮਹੀਨੇ ਬਾਅਦ ਦੁਬਾਰਾ ਸੜਕ ਫੇਰ ਸ਼ੁਰੂ ਕਰਤੀ, ਰਾਤੋਂ ਰਾਤ ਸੜਕ ਬਣ ਰਹੀ ਹੈ ਜੀ। ਕਿਆ ਤੁਹਾਡੇ ਧਿਆਨ 'ਚ ਮਾਮਲਾ ਸਰ ਕੀ ਕੀਤਾ?
ਨਹੀਂ ਨਹੀਂ, ਮੇਰੇ ਧਿਆਨ 'ਚ ਹੁਣੇ ਕੇਸ ਆਈ ਆ, ਤੁਸੀਂ ਦੱਸਿਆ ਮੈਨੂੰ।
ਮੈਂ ਕੰਸਰਨ ਠੇਕੇਦਾਰ ਨੂੰ ਤੇ ਕੰਸਰਨ ਸਟਾਫ ਨੂੰ ਡਾਇਰੈਕਸ਼ਨ ਦੇ ਦਿੱਤੀ ਹੈ ਜੀ। ਉਹ ਕੰਮ ਇਮੀਡੀਏਟਲੀ ਸਟਾਪ ਹੋ ਗਿਆ, ਸਟਾਪ ਕਰਤਾ ਔਰ ਜੋ ਵੀ ਕਾਰਵਾਈ ਹੋਏਗੀ ਠੇਕੇਦਾਰ ਤੇ ਉਸੇ ਕਰਾਂਗੇ।
ਜਿਹੜੀ ਸੜਕ ਬਣ ਗਈ, ਫਿਰ ਉਹਦਾ ਕੀ ਕਰਾਂਗੇ ਜੀ?
ਮੈਂ ਤੁਹਾਨੂੰ ਕਿਹਾ ਜੀ, ਕਾਰਵਾਈ ਕਰਾਂਗੇ। ਜੋ ਸਾਡੇ ਮੇਰੇ ਧਿਆਨ ਚ ਆਇਆ, ਜਿਹੜੀ ਕੋਈ ਦਿੱਕਤ ਹੋਏਗੀ ਉਹ ਜ਼ਰੂਰ ਦੂਰ ਕਰਾਂਗੇ।
ਸਰ, ਇਹ ਪਾਈਪਾਂ ਪਹਿਲਾਂ ਉਹਨਾਂ ਨੇ ਗਲਤ ਪਾਈਆਂ ਸੀ ਉਹਦਾ।
ਭਾਜੀ, ਮੈਂ ਤੁਹਾਨੂੰ ਉਹੀ ਕਿਹਾ, ਜਿਹੜੀ ਵੀ ਦਿੱਕਤ ਹੋਏਗੀ ਦੂਰ ਕਰਾਂਗੇ ਉਹਨੂੰ।
ਕਿਸ ਤਰ੍ਹਾਂ ਦੀ ਕਾਰਵਾਈ ਹੋਊ ਜੀ? ਕੋਈ ਲੀਗਲੀ ਵੀ ਹੋਊਗੀ?
ਭਾਜੀ, ਇਹ ਆਫੀਸ਼ੀਅਲ ਮੈਟਰ ਹੈ, ਤੁਹਾਨੂੰ ਬਾਅਦ ਜਾਣਕਾਰੀ ਦੇ ਨਹੀਂ, ਇਸ ਤਰ੍ਹਾਂ ਨਹੀਂ, ਮੈਂ ਪਹਿਲਾਂ ਦੇਖ ਤਾਂ ਲਈਏ ਕੇਸ ਕੀ ਹੈ ਕੀ ਹੈ, ਇਹਦੇ ਮੁਤਾਬਕ ਕੋਈ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਕੋਈ ਠੇਕੇਦਾਰ ਨੂੰ ਕੋਈ ਬਲੈਕ ਲਿਸਟ ਵਗੈਰਾ ਕੀਤਾ ਜਾਊ? ਠੀਕ।